ਹਾਂਜੀ ਭਾਜੀ, ਅੱਜ ਦਾ ਕੀ ਮਸਲਾ ਕੀ ਅੱਜ ਦਾ?
ਸੋ ਅੱਜ ਦਾ ਜਿਹੜਾ ਮਸਲਾ ਵਾ ਜੀ, ਦੇਖੋ ਸਵੇਰੇ ਨੌਂ ਵਜੇ ਦਾ ਇਹ ਜਿਹੜਾ ਵਾਕਿਆ ਹੋਇਆ ਵਾ ਕਿ ਮੁੰਡਾ ਚਿੱਟਾ ਜੋਨੀ, ਜਿਹਨੂੰ ਅਸੀਂ ਸਫਾਈ ਸੇਵਕ ਹੈ, ਸਾਡਾ ਪੱਕਾ ਮੁਲਾਜ਼ਮ ਆ, ਨਵੀਂ ਵਾਦੀ ਇਹਦੀ ਡਿਊਟੀ ਆ ਜੀ, ਵਾਰਡ ਨੰਬਰ ਨੌਂ, ਔਰ ਜਿਹਦੇ ਵਿੱਚ ਕਰਨੈਲ ਜਿਹੜਾ ਵਾ ਉਹਦੀ ਵਾਈਫ ਐਮਸੀ, ਉਹਦਾ ਮੈਨੂੰ ਨਾਂ ਨਹੀਂ ਪਤਾ, ਕਰਨੈਲ ਅੱਗੇ ਹੋ ਹੋ ਕੇ ਸਾਰਾ ਕੰਮ ਕਰਦਾ ਵਾ। ਭਗਵੰਤ ਸੀਐਮ ਜਿਹੜੇ ਆ, ਭਗਵੰਤ ਮਾਨ, ਉਹਨਾਂ ਦਾ ਆਰਡਰ ਵੀ ਆ ਕਿ ਜਿਹੜਾ ਐਮਸੀ ਆ ਉਹ ਐਮਸੀ ਕੀ ਕਰੇ, ਨਾ ਕਿ ਉਹਦੇ ਪਰਿਵਾਰ ਚੋਂ ਕੋਈ। ਇਹ ਮੁੰਡਾ ਸਫਾਈ ਕਰ ਰਿਹਾ ਵਾ, ਇਹ ਉਹਦੀ ਵਾਈਫ ਆ, ਇਹਦਾ ਨਾਂ ਰਾਣੀ ਆ, ਇਹ ਆਪਣੇ ਘਰ ਆਪਣਾ ਘਰ ਦਾ ਕੰਮ ਕਰ ਰਹੀ ਆ। ਇਹ ਕਰਨੈਲ ਵੱਲੋਂ ਇਹਦੇ ਘਰ ਜਾ ਕੇ ਪਹਿਲਾਂ ਤੇ ਇਹਨੂੰ ਗਲਤ ਬੋਲਿਆ ਗਿਆ, ਇਹਦਾ ਲਾਮਾ ਦੇ ਰਿਹਾ ਵਾ ਕਿ ਇਹ ਕੰਮ ਨਹੀਂ ਕਰਦਾ। ਇਹ ਕੀ ਸੈਂਟ ਇੰਸਪੈਕਟਰ ਹੈ ਜਾਂ ਇਹ ਮੈਡਮ ਦਫ਼ਤਰ ਲੱਗੇ ਆ? ਇਹਨੂੰ ਲਾਮਾ ਕਿਉਂ ਦੇ ਰਿਹਾ? ਲਾਮਾ ਦੇਣਾ ਤੇ ਜਾ ਕੇ ਸੈਂਟ ਇੰਸਪੈਕਟਰ ਸਾਹਿਬ ਨੂੰ ਦੋ, ਈਓ ਨੂੰ ਦੋ। ਉਹਦੀ ਵਾਈਫ ਨੂੰ ਇਹ ਬੋਲਿਆ ਵਾ, ਮਾੜਾ ਚੰਗਾ ਬੋਲਿਆ ਵਾ, ਜਾਤੀਵਾਦ ਦੇ ਸ਼ਬਦ ਬੋਲੇ ਆ। ਫਿਰ ਉਸ ਤੋਂ ਬਾਅਦ ਇਹਦਾ ਮੈਨੂੰ ਫੋਨ ਆਂਦਾ ਵਾ ਕਿ ਪ੍ਰਧਾਨ ਜੀ, ਇਹਨਾਂ ਨੇ ਸਾਡੇ ਨਾਲ ਇਦਾਂ ਕੀਤਾ ਵਾ। ਇਹਨੂੰ ਮੈਂ ਕਿਹਾ ਤੂੰ ਆਪਣੀ ਡਿਊਟੀ ਪੂਰੀ ਕਰ, ਜਿਹੜਾ ਤੂੰ ਕੰਮ ਕਰ ਰਿਹਾ ਵਾ ਉਹਦੀਆਂ ਫੋਟੋਆਂ ਖਿੱਚ ਕੇ ਬਹੂ ਨੂੰ ਪਾ ਦੇ, ਸਾਡੇ ਇੰਸਪੈਕਟਰ ਨੂੰ ਪਾ ਦੇ, ਮੈਨੂੰ ਪਾ ਦੇ, ਤੂੰ ਆਪਣਾ ਕੰਮ ਪੂਰਾ ਕਰ। ਇਹਨੂੰ ਇੰਨੀ ਗੱਲ ਕਹੀ ਆ। ਉਸ ਤੋਂ ਬਾਅਦ ਕਰਨੈਲ ਤੇ ਨਾਲ ਇੱਕ ਹੋਰ ਉਹਨੇ ਐਮਸੀ ਚੁੱਕ ਲਿਆ ਔਰ ਇਹਨੂੰ ਧੱਕੇ ਧੁੱਕੇ ਦੇ ਕੇ ਚਪੇੜਾ ਮਾਰ ਕੇ ਇਹਦੇ ਹੱਥੋਂ ਫੋਨ ਖੋ ਕੇ ਲੈ ਗਏ। ਕੀ ਇਹ ਮੈਂ ਪੁੱਛਣਾ ਚਾਹੁੰਦਾ, ਇਹ ਆਪਣਾ ਕੰਮ ਕਰ ਰਿਹਾ ਵਾ, ਆਪਣੀ ਸੇਫਟੀ ਲਈ ਫੋਟੋਆਂ ਖਿੱਚ ਰਿਹਾ ਵਾ? ਇਹ ਇਹ ਤਾਂ ਨਹੀਂ ਕਹਿ ਰਿਹਾ ਜੀ ਸਫਾਈ ਨਹੀਂ ਹੁੰਦੀ ਇਲਾਕੇ 'ਚ, ਕਿਉਂਕਿ ਸਫਾਈ ਤੇ ਇਹਨੇ ਕਰਨੀ ਆ, ਇਹ ਐਮਸੀ ਨੇ ਥੋੜੀ ਕਰਨੀ ਆ। ਤੇ ਐਮਸੀ ਦੀ ਕੰਪਲੇਂਟ ਥੋੜੀ ਹੋਣੀ ਆ ਇਹਦੀਆਂ ਫੋਟੋਆਂ ਖਿੱਚਣ ਤੇ। ਸਾਡੇ ਤੇ ਅੱਗੇ ਵੀ ਇਹ ਪ੍ਰੋਸੀਜਰ ਸਰਕਾਰ ਵੱਲੋਂ ਆ ਕਿ ਜਿਹੜੇ ਕੰਮ ਕਰਦੇ ਹੋ ਇਹਦੀਆਂ ਫੋਟੋਆਂ ਖਿੱਚ ਕੇ ਆਪਣੇ ਇੰਸਪੈਕਟਰ ਨੂੰ, ਮੈਨੇਜਮੈਂਟ ਨੂੰ, ਦਫ਼ਤਰ ਨੂੰ ਦਿਓ। ਉਹ ਜਦੋਂ ਇਹਨੇ ਇਹ ਕੰਮ ਕੀਤਾ ਵਾ, ਇਹਦੇ ਚਪੇੜਾਂ ਵੀ ਮਾਰੀਆਂ ਗਈਆਂ ਵਾ, ਇਹਦਾ ਫੋਨ ਵੀ ਖੋਹ ਲਿੱਤਾ ਗਿਆ ਵਾ, ਉਹਦੀ ਵਾਈਫ ਨੂੰ ਮੰਦਾ ਚੰਗਾ ਬੋਲਿਆ ਵਾ। ਕੀ ਇਹ ਐਮਸੀ ਆ ਕਿ ਜਾਂ ਇਹਦੀ ਘਰ ਦੀ ਐਮਸੀ ਆ? ਇਹ ਕੀ ਇਹਦਾ ਮਤਲਬ ਹੈ ਇਸ ਤਰ੍ਹਾਂ ਕਰਨ ਦਾ?
ਤੁਹਾਡੀ ਮੰਗ ਕੀ ਹੁਣ?
ਸਾਡੀ ਮੰਗ ਕੀ ਆ, ਇਹੋ ਹੀ ਆ ਪ੍ਰਸ਼ਾਸਨ ਕੋ ਜੀ ਇਹ ਤੇ ਪਰਚਾ ਕੱਟਿਆ ਜਾਏ। ਔਰ ਦੂਸਰੀ ਗੱਲ, ਜਿਹੜਾ ਐਮਸੀ ਆ ਉਹੋ ਹੀ ਦਫ਼ਤਰੇ ਮੀਟਿੰਗ ਚ ਆਵੇ, ਨਾ ਕਿ ਇਹਨਾਂ ਦੇ ਜਿਹੜੇ ਹਸਬੰਡ ਭਰਾ ਜੋ ਵੀ ਇਹਨਾਂ ਦੇ ਨਾਲ ਆਂਦਾ ਪਰਿਵਾਰ ਮੈਂਬਰ, ਉਹ ਮੀਟਿੰਗ 'ਚ ਬਿਲਕੁਲ ਨਾ ਪਵੇ। ਆਪਾਂ ਇਹਦਾ ਸਖਤ ਵਿਰੋਧ ਕਰਨਾ ਆਉਣ ਵਾਲੇ ਦਿਨਾਂ 'ਚ, ਔਰ ਜਿੰਨੀ ਦੇਰ ਇਹ ਤੇ ਪਰਚਾ ਨਾ ਕੱਟਿਆ ਗਿਆ, ਕੋਈ ਕਾਰਵਾਈ ਨਾ ਹੋਈ, ਸਾਡਾ ਸੰਘਰਸ਼ ਜਿਹੜਾ ਇਸ ਤਰ੍ਹਾਂ ਹੀ ਰਹੇਗਾ।
ਮੇਰਾ ਨਾਂ ਜੀ ਪਰਮਜੀਤ ਆ। ਅਸੀਂ ਇੱਥੋਂ ਪੱਕੇ ਨਿਵਾਸੀ, ਨਵੀਂ ਆਬਾਦੀ ਵਾਰਡ ਨੰਬਰ ਨੌਂ ਦੇ ਨਿਵਾਸੀ ਹਾਂ। ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਅਗਾੜੀ ਨਹੀਂ ਆਉਂਦਾ, ਬਿਲਕੁਲ ਹੀ ਨਹੀਂ ਕੰਮ ਕਰਦਾ, ਨਾ ਇਸ ਗੇਟ 'ਤੇ ਨਾ ਪਰਲੀ ਗਲੀ ਦੇ ਵਿੱਚ। ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ, ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ। ਦੇਖੋ ਹਾਂਜੀ, ਜਿਹਦਾ ਤੁਸੀਂ ਫੋਟੋ ਲੈ ਸਕਦੇ ਜੇ, ਸਾਰਾ ਕੁਝ ਕਰ ਸਕਦੇ। ਹਰ ਵਾਰੀ ਮਹੀਨੇ ਦੇ ਮਹੀਨੇ ਉਹ ਲੈਣ ਆਉਂਦਾ, ਆਪਣੀ ਉਗਰਾਹੀ ਲੈਣ ਆਉਂਦਾ, ਜਿਹੜੇ ਵੀ ਤੇ ਦਿਨ ਤਿਉਹਾਰ ਦੇ ਉੱਤੇ ਹਰ ਘਰ ਤੋਂ ਉਹਦੀ ਬੱਝੀ ਉਗਰਾਹੀ ਆਣ ਕੇ ਲੈਂਦਾ ਵਾ। ਲੋਕਲ ਰਹਿਣ ਵਾਲਾ ਵਾ, ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੀ ਦਾ, ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹਦੇ ਤੋਂ ਸੰਤੁਸ਼ਟ ਨਹੀਂ ਆ। ਮਤਲਬ ਵੀ ਕਿਸੇ ਜੋ ਵੀ ਆਖੇ ਵੀ ਜਿਹਦੇ ਘਰ ਅਗਾੜੀ ਸਫਾਈ ਕਰਕੇ ਜਾਂਦਾ, ਦੱਸੇ ਕੋਈ, ਪੰਜ ਪੰਜ ਸੱਤ ਸੱਤ ਦਿਨ ਤਾਂ ਵੜਦਾ ਹੀ ਨਹੀਂ, ਬਿਲਕੁਲ ਹੀ ਨਹੀਂ ਆਉਂਦਾ। ਇਹਦਾ ਸਬੂਤ ਤੁਸੀਂ ਆਪ ਫੋਟੋ ਲੈ ਕੇ ਵੇਖ ਸਕਦੇ ਜੇ ਵੀ ਕੋਈ ਸਫਾਈ ਹੈਗੀ ਉਹ ਕੀਤੀ ਕਿ ਉਹਨੇ ਕੱਢੀ ਕਢਾਈ ਆ।
ਘਰਾਂ ਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਟਾਈਮ ਤੇ। ਉਹਦਾ ਆਪਣਾ ਫਰਜ਼ ਹੀ ਨਹੀਂ ਬਣਦਾ, ਲੈ ਕੇ ਤੇ ਯੂਨੀਅਨ ਤੁਰ ਪੈਂਦਾ। ਫਿਰ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਲੋਕ। ਇਹ ਜੇ ਕਹਿੰਦੇ ਕਿਸੇ ਨੂੰ ਮਾੜਾ ਮੋਟਾ ਤੇ ਯੂਨੀਅਨ ਲੈ ਕੇ ਤੁਰ ਪੈਂਦੇ ਆ। ਕਰਦੇ ਅਫਸਰ ਦੇਖਣ ਆਣ ਕੇ ਮੌਕਾ ਵੇਖਣ, ਜਿਹੜੀ ਇਨਸਾਫ ਬਣਦਾ, ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬ- ਬੰਦਾ ਜਿਹੜਾ ਉਹਦੇ ਘਰ ਗਾੜੀ ਬੂਹੇ ਢੇਰ ਲਾਇਆ ਵਾ, ਉਹਨੂੰ ਆਣ ਕੇ ਵੇਖਿਆ ਜੇ ਵੀ ਕੀ ਕਾਰਨ ਬਣਦਾ ਉਹਦਾ, ਕਿਉਂ ਇਹ ਕੀ ਵਜ੍ਹਾ ਕਰਕੇ ਕਿਉਂ ਇਹ ਧੱਕਾ ਕਿਉਂ ਹੋ ਸਕਦਾ ਇਹ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਤੇ ਕੀ ਮਸਲਾ ਅੱਜ ਖੜਾ ਹੋਇਆ ਜੇ?
ਭਾਜੀ, ਮੇਰਾ ਨਾਮ ਕਰਨੈਲ ਸਿੰਘ ਆ। ਮੇਰੀ ਮਿਸਿਸ ਵਾਰਡ ਨੰਬਰ ਨੌਂ ਤੋਂ ਸੰਤੋਸ਼ ਕੌਰ ਇੱਥੇ ਮੌਜੂਦਾ ਕੌਂਸਲਰ ਆ। ਇਹ 'ਚ ਸਾਡੇ ਵਾਰਡ 'ਚ ਇੱਕ ਜੋ- ਜੋਨੀ ਨਾਂ ਦਾ ਵਾ ਕ- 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 ਕਮੇਟੀ ਘਰੋਂ ਜਿਹੜਾ ਅੱਜ ਸਫਾਈ ਦਾ ਕੰਮ ਕਰਦਾ ਵਾ। ਮੈਂ ਉਹਨੂੰ ਅੱਠ ਦਿਨ ਹੋ ਗਿਆ ਜੀ ਉਹ ਕੰਟਰੈਕਟ ਕਰਨ ਦਾ, ਮੇਰੇ ਕੰਟਰੈਕਟ 'ਚ ਹੈ ਨਹੀਂ ਇਹ ਬੰਦਾ। ਮਹੱਲੇ 'ਚ ਇੰਨਾ ਗੰਦ ਪਿਆ ਵਾ, ਸਾਰਾ ਮਹੱਲਾ ਮੇਰੇ ਘਰ ਆ ਕੇ ਮੈਨੂੰ ਲਾਂਭਾ ਦਿੰਦਾ ਵੀ ਸਾਡੇ ਗੰਦ ਪਿਆ ਵਾ। ਤੁਹਾਨੂੰ ਮੈਂ ਮੌ- ਮੌਜੂਦਾ ਮੌਕਾ ਵਿਖਾਊਂਗਾ ਪੂਰੇ ਵਾਰਡ ਦਾ ਵੀ ਅੱਜ ਮਹੱਲੇ 'ਚ ਕੀ ਕੰਮ ਕੀਤਾ, ਕੀ ਕਰਕੇ ਗਿਆ ਵਾ। ਅੱਜ ਮੈਂ ਇਹਨੂੰ ਸਾਰੇ ਮਹੱਲੇ 'ਚ ਲੱਭਦਾ ਲੱਭਦਾ ਜਦੋਂ ਅੱਜ ਮੈਂ ਸਿਰੇ ਘਰ ਗਿਆ ਵਾ ਤੇ ਇਹਦੀ ਘਰ ਦੀ ਨਹੀਂ ਮੈਨੂੰ ਇਹਦੇ ਘਰ ਮਿਲੀ ਆ। ਮੈਂ ਉਹਨੂੰ ਕਿਹਾ, ਮੈਂ ਵੀ ਤੁਹਾਡਾ ਕਿੱਥੇ ਆ ਘਰ ਵਾਲਾ, ਕਿੱਥੇ ਆ, ਉਹ ਕੰਮ ਨਹੀਂ ਕਰਦਾ। ਕਹਿੰਦਾ ਭਾਜੀ ਮਹੱਲੇ 'ਚ ਕੰਮ ਕਰ ਲਿਆ। ਮੈਂ ਮੈਂ ਸਾਰੀਆਂ ਗਲੀਆਂ ਘੁੰਮ ਫਿਰ ਕੇ ਆ ਗਿਆ ਵਾਂ, ਮੈਨੂੰ ਕਿਤੇ ਨਹੀਂ ਲੱਭਾ। ਇਹਦਾ ਜਿਹੜਾ ਕੰਮ ਕਰਨ ਵਾਲਾ ਸਮਾਨ ਉਹਦੀ ਗਲੀ 'ਚ ਮਾਂਜਾ ਉੱਥੇ ਪਿਆ ਵਾ, ਇੱਕ ਲੋਹੇ ਦਾ ਸੰਦ ਉੱਥੇ ਪਿਆ ਵਾ। ਇਹਦਾ ਲੱਭਦਾ, ਇਹਦੀ ਘਰ ਦੀ ਇਹਨੂੰ ਲੱਭ ਕੇ ਲੈ ਕੇ ਆਈ ਹੈ ਜਾ ਕੇ, ਪਤਾ ਨਹੀਂ ਕਿਹੜੀ ਗਲੀ 'ਚੋਂ ਲੈ ਕੇ ਆਈ ਆ, ਕਿਹਦੇ ਘਰੇ ਬੈਠਾ ਸੀ, ਮੈਨੂੰ ਨਹੀਂ ਇਸ ਬਾਰੇ ਪਤਾ। ਮੈਂ ਇਹਨੂੰ ਪੁੱਛਿਆ, ਮੈਂ ਜੋਨੀ ਤੂੰ, ਮੈਂ ਤੈਨੂੰ ਕੱਲ ਵੀ ਅੱਠ ਵਜੇ ਬੱਸ ਸਟੈਂਡ ਮਿਲਿਆ ਤੇ ਤੂੰ ਮਹੱਲੇ ਦਾ ਕੰਮ ਛੱਡ ਕੇ ਤੇ ਤੂੰ ਬੱਸ ਸਟੈਂਡ ਘੁੰਮਣ ਡਿਆ। ਤੇ ਮੈਨੂੰ ਕਹਿੰਦਾ ਮੈਂ ਜੀ ਹਰੀਆਂ ਮਿਰਚਾਂ ਖਰੀਦਣ ਆਇਆ ਸ਼ਹਿਰ ਵਿੱਚ। ਮੈਂ ਤੇਰਾ ਕੰਮ ਕਰਨ ਦਾ ਕੰਮ ਆ ਕਿ ਹਰੀਆਂ ਮਿਰਚਾਂ ਖਰੀਦਣ ਦਾ ਟਾਈਮ ਤੇਰਾ? ਕਹਿੰਦਾ ਨਹੀਂ, ਮੈਂ ਮਹੱਲੇ ਦਾ ਕੰਮ ਕਰਕੇ ਆਇਆ। ਮੈਂ ਛੇ ਵਜੇ ਤੂੰ ਆ ਗਿਆ, ਅੱਠ ਵਜੇ ਤੂੰ ਸਬਜ਼ੀ ਖਰੀਦ ਲੈਂਦਾ ਬਾਜ਼ਾਰ ਵਿੱਚ। ਇਹ ਚੱਲ ਗਿਆ ਜੀ, ਕੋਈ ਗੱਲ ਨਹੀਂ ਕੀਤੀ। ਅੱਜ ਫਿਰ ਇਹਨੂੰ ਮੈਂ ਲੱਭਦਾ ਲੱਭਦਾ ਘਰ ਗਿਆ ਵਾ ਤੇ ਇਹਦੀ ਜਦੋਂ ਘਰ ਘਰ ਵਾਲੀ ਨੂੰ ਲੱਭ ਕੇ ਲੈ ਕੇ ਆਈ ਹੈ ਨਾ, ਮੈਂ ਪੁੱਛਿਆ, ਮੈਂ ਤੂੰ ਮੇਰਾ ਨੰਬਰ ਬਲੌਕ 'ਚ ਪਾਇਆ ਵਾ ਤੇ ਮੈਂ ਫੋਨ ਕਰਨਾ, ਤੇਰਾ ਫੋਨ ਨਹੀਂ ਤੈਨੂੰ ਲੱਗਦਾ। ਕਹਿੰਦਾ ਨਹੀਂ, ਮੇਰਾ ਜੈਕ ਖਰਾਬ ਆ। ਮੈਂ ਜੈਕ ਖਰਾਬ ਹੈ ਤੇ ਫੋਨ ਬੰਦ ਹੋ ਜਾਂਦਾ ਹੁੰਦਾ ਵਾ ਜਾਂ ਚਾਰਜ ਨਹੀਂ ਹੁੰਦਾ, ਨੰਬਰ ਬਲੌਕ ਨਹੀਂ ਹੁੰਦਾ ਹੈਗਾ। ਇਹਨਾਂ ਨੰਬਰ ਬਲੌਕ ਕੀਤਾ ਜੀ। ਮੈਂ ਜੀ ਘਰ ਦੀ ਕੋਲ ਫੋਨ ਫੜਿਆ, ਮੈਂ ਜੀ ਆਪਣੇ ਨੰਬਰਾਂ ਤੇ ਬੈਲ ਮਾਰੂ। ਇਹਦੀ ਘਰ ਦੀ ਨੇ ਆਪਣੇ ਘਰ ਦੇ ਬੈਲ ਮਾਰੀ, ਬੈਲ ਜਾ ਰਹੀ ਆ। ਮੇਰਾ ਇਹ ਤੇ ਬੈਲ ਮਾਰੀ ਆ, ਫਿਰ ਨੰਬਰ ਬਲੌਕ ਆ ਰਿਹਾ। ਇਹ ਮੈਨੂੰ ਫੋਨ ਕਰ ਰਿਹਾ, ਮੇਰੇ ਨੰਬਰ ਤੇ ਤਾਂ ਫੋਨ ਆਇਆ, ਉਹ ਮੈਨੂੰ ਫੋਨ ਆ ਰਿਹਾ ਵਾ। ਇਹਦੀ ਮੈਂ ਸਕਰੀਨਸ਼ਾਟ ਖਿੱਚ ਕੇ ਨੰਬਰ ਬਲੌਕ ਦੀ ਮੈਂ ਆਪਣੇ ਕੋਲ ਰੱਖ ਲਈ ਆ। ਉਹ ਲੈ ਕੇ ਮੈਂ ਅਸ਼ਵਨੀ ਦੁੱਗਲ ਪ੍ਰਧਾਨ ਨਗਰ ਕੌਂਸਲ ਦਾ, ਉਹਦੇ ਮੈਂ ਘਰ ਗਿਆ ਸਵੇਰੇ ਸਾਢੇ ਅੱਠ ਵਜੇ। ਮੈਂ ਪ੍ਰਧਾਨ ਜੀ ਆਹ ਇਸ਼ੂ ਹੋਇਆ ਵਾ, ਉਹਨਾਂ ਇਹਨੂੰ ਫੋਨ ਕੀਤਾ ਵਾ। ਕਹਿੰਦਾ ਨਹੀਂ ਨਹੀਂ ਜੀ, ਮੈਂ ਕੰਮ ਕਰਦਾ, ਮੈਂ ਨੰਬਰ ਤੇ ਬਲੌਕ 'ਚ ਨਹੀਂ ਪਾਇਆ। ਕਹਿੰਦਾ ਵੀ ਮੇਰਾ ਫੋਨ ਲੱਗ ਗਿਆ, ਫਿਰ ਉਹਦਾ ਨੰਬਰ ਕਿਉਂ ਨਹੀਂ ਲੱਗਦਾ? ਉੱਥੇ ਮੌਜੂਦਾ ਦੀਪਕ ਕੁਮਾਰ ਇੰਟੂ ਐਮਸੀ ਵੀ ਆ ਗਏ ਨੇ ਤੇ ਸੈਂਟਰੀ ਅਫਸਰ ਸਾਡੇ ਜਿਹੜੇ ਆ ਮੋਂਟੂ ਜੀ, ਉਹ ਇੱਥੇ ਆ ਗਏ ਨੇ। ਉਹਨਾਂ ਦੇ ਧਿਆਨ 'ਚ ਵੀ ਮੈਂ ਮਸਲਾ ਲਿਆਂਦਾ ਵਾ।
ਮੈਂ ਨਾ ਜੂਨੀ ਆ ਜੀ ਤੇ ਘਰ ਗਏ ਐਮਸੀ ਸਾਹਿਬ, ਘਰ ਦੀ ਨੂੰ ਮਾੜਾ ਚੰਗਾ ਬੋਲਿਆ ਕਰਨੈਲ ਐਮਸੀ ਜੀ, ਤੇ ਮੈਂ ਨਾ ਹੱਥੋਂ ਪਾਈ ਹੋਇਆ, ਨਾਲ ਮੇਰਾ ਫੋਨ ਖੋ ਕੇ ਲੈ ਗਏ ਜੀ। ਇਹ ਨੰਬਰ ਬਲੋਕ ਤੇ ਕਹਿੰਦੇ ਪਾਇਆ ਤੂੰ, ਤੇ ਮਾੜਾ ਚੰਗਾ ਵੀ ਬੋਲਿਆ, ਗਾਲਾਂ ਜਾਤੀ ਬਾਰੇ ਵੀ ਗਿਆ ਜੀ, ਇਹ ਗੰਦੀ ਕੌਮ ਜੇ, ਨੌਕਰੀ ਤੇ ਵੀ ਲਵਾਉਣਾ ਕਹਿੰਦਾ, ਭੈਣ ਚ ਦਾ ਗੰਦ ਪਾਇਆ ਕਹਿੰਦਾ ਤੂੰ। ਮੇਰਾ ਫੈਸਲਾ ਹੋਣਾ ਚਾਹੀਦਾ ਜੀ, ਇਨਸਾਫ਼ ਮਿਲਣਾ ਚਾਹੀਦਾ ਵਾ, ਪਰਚਾ ਕਟਾਉਣਾ ਜੀ ਨਾਲੇ।
ਜਿਹੜੀ ਘਟਨਾਕ੍ਰਮ ਹੈ ਸਵੇਰੇ ਨੌਂ ਵਜੇ ਦੀ ਆ।
ਨੌ ਵਜੇ ਇਹਦਾ ਮੈਨੂੰ ਫੋਨ ਆਂਦਾ ਵਾ, ਮੁੰਡਾ ਵਾ ਜੋਨੀ ਕਰਕੇ ਨਾਮ ਆ, ਨਵੀਂ ਆਬਾਦੀ ਦੇ ਵਿੱਚ ਇਹ ਇਹਦੀ ਡਿਊਟੀ ਆ ਔਰ ਇਹ ਡਿਊਟੀ ਕਰ ਰਿਹਾ ਵਾ। ਨਵੀਂ ਆਬਾਦੀ ਜਿਹੜੀ ਵਾਰਡ ਆ ਉਹਦਾ ਐਮਸੀ ਇੱਕ, ਉਹਦੀ ਐਮਸੀ ਜਿਹੜੀ ਇੱਕ ਲੇਡੀਜ਼ ਆ, ਲੇਕਿਨ ਉਹ ਲੇਡੀਜ਼ ਐਮਸੀ ਆਪ ਨਹੀਂ ਜਾਂਦੀ, ਉਹ ਆਪਣੇ ਘਰ ਵਾਲੇ ਨੂੰ ਭੇਜਦੀ ਆ। ਉਹ ਜਿਹੜਾ ਕਰਨੈਲ ਐਮਸੀ ਆ, ਜਿਹੜਾ ਐਮਸੀ ਆ, ਉਹ ਇਹਦੇ ਘਰ ਜਾ ਕੇ ਪਹਿਲੇ ਤੇ ਨੰਬਰ ਤੇ ਉਹਦਾ ਫਰਜ਼ ਨਹੀਂ ਬਣਦਾ ਇਹਦੇ ਘਰ ਜਾਣਾ, ਇਹਦੀ ਵਾਈਫ ਨੂੰ ਮਾੜਾ ਚੰਗਾ ਬੋਲਣਾ, ਜਾਤੀਵਾਦ ਦੇ ਸ਼ਬਦ ਬੋਲਣਾ। ਅਗਰ ਤੇਰੀ ਵਾ- ਉਹਦੀ ਵਾਰਡ 'ਚ ਕੋਈ ਕੰਪਲੇਂਟ ਆ, ਉਹ ਕੰਪਲੇਂਟ ਦੇਣਾ ਬਣਦਾ ਵਾ ਉਹਦਾ ਦਫ਼ਤਰ ਸੈਂਟ ਇੰਸਪੈਕਟਰ ਈਓ ਨੂੰ, ਨਾ ਕਿ ਆਪ ਇਹ ਚੈੱਕ ਕਰੇ। ਇਹ ਸਾਡੇ ਤੇ ਅਫਸਰ ਥੋੜੀ ਲੱਗਾ ਦਾ ਕੋਈ। ਤੁਰੰਤ ਇਹਨਾਂ ਨੇ ਮੈਨੂੰ ਇਸ ਮਸਲੇ ਤੇ ਫੋਨ ਵੀ ਕੀਤਾ ਵਾ। ਇਹਨੂੰ ਮੈਂ ਕਿਹਾ ਅਗਰ ਜੇ ਤੂੰ ਕੰਮ ਕਰਨ ਆਵਾ ਤੇ ਤੂੰ ਆਪਣੀਆਂ ਫੋਟੋਆਂ ਖਿੱਚ ਤੇ ਇੰਸਪੈਕਟਰ ਨੂੰ ਪਾ ਕਿ ਇੰਨੇ ਵਜੇ ਦਾ ਦੇਖੋ ਮੈਂ ਕੰਮ ਕਰ ਰਿਹਾ ਵਾਂ, ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਅਗਰ ਉਹ ਕੰਮ ਕਰ ਰਿਹਾ ਵਾ ਇਹ ਪ੍ਰੂਫ ਹੋਵੇ। ਜਿਹੜੀ ਫੋਟੋ ਖਿੱਚਣ ਵੱਲੋਂ ਕਿਹਾ ਉਹ ਸਾਡੇ ਵੱਲੋਂ ਹੋਇਆ ਵਾ। ਇਹਨੂੰ ਮੈਂ ਕਿਹਾ ਕਿ ਫੋਟੋਆਂ ਖਿੱਚ ਕੇ ਬਹੂ ਨੂੰ ਪਾ ਦੇ ਕਿ ਇੰਨੇ ਟਾਈਮ ਤੇ ਮੈਂ ਇੱਥੇ ਆ। ਇਹਨੂੰ ਮਾੜਾ ਚੰਗਾ ਬੋਲ ਕੇ ਇਹਦੇ ਹੱਥੋਂ ਫੋਨ ਵੀ ਖੋਹ ਕੇ ਲੈ ਕੇ ਗਿਆ ਵਾ।
ਕੀ ਕਾਰਵਾਈ ਕਰੋਗੇ ਜੇ?
ਗਾਂਹ ਕਾਰਵਾਈ ਇਹੋ ਹੀ ਆ ਜੀ, ਪਹਿਲੇ ਨੰਬਰ ਤੇ ਅਗਰ ਇਹ ਮਾਫੀ ਨਹੀਂ ਮੰਗਦਾ ਸਾਡਾ ਸੰਘਰਸ਼ ਤੇਜ਼ ਹੋਏਗਾ। ਦੂਸਰਾ, ਕਿਸੇ ਐਮਸੀ ਦਾ ਮੁਲਾਜ਼ਮਾਂ ਪ੍ਰਤੀ ਕੋਈ ਹੱਕ ਨਹੀਂ ਬਣਦਾ ਈਓ ਨੂੰ ਕਹਿਣ ਜਾ ਕੇ, ਇਹ ਆਪ ਮਗਰ ਮਗਰ ਫਿਰਦੇ ਆ। ਕੰਮ ਤੁਸੀਂ ਦਫ਼ਤਰ ਬਹਿ ਕੇ ਉੱਥੇ ਉਹਨਾਂ ਨੂੰ ਕਹੋ ਕੰਮ ਤੁਹਾਡੀ ਵਾਰਡ ਦੇ ਆ, ਬੰਦਿਆਂ ਦੇ ਮਗਰ ਫਿਰਨਾ ਥੋੜੀ ਤੁਹਾਡਾ ਕੰਮ ਆ। ਸੈਂਟ ਇੰਸਪੈਕਟਰ ਫਿਰੇ, ਈਓ ਫਿਰੇ, ਇਹ ਕਿਸ ਤਰ੍ਹਾਂ ਦੀ ਗੱਲ? ਉਹਦੇ ਅੱਜ ਇਹਦੇ ਘਰ ਹੋਇਆ, ਕੱਲ੍ਹ ਨੂੰ ਜਾ ਕੇ ਹੋਰਾਂ ਦੀਆਂ ਜਨਾਨੀਆਂ ਨੂੰ ਇਹ ਕਹਿਣਗੇ। ਇਹ ਅਸੀਂ ਪਰਚਾ ਅਸੀਂ ਜਿੰਨਾ ਚਿਰ ਪਰਚਾ ਨਾ ਕੱਟਿਆ ਗਿਆ ਅਸੀਂ ਚੁੱਪ ਨਹੀਂ ਬੈਠਣਾ। ਅਗਰ ਕੋਈ ਕਾਰਵਾਈ ਨਾ ਹੋਈ ਤੇ ਸਾਡੀ ਆਉਣ ਵਾਲੇ ਦਿਨਾਂ ਚ ਅਣਮਿੱਥੇ ਸਮੇਂ ਦੀ ਫਿਰ ਹੜਤਾਲ ਤੇ ਫਿਰ ਸਾਡੀਆਂ ਜਥੇਬੰਦੀਆਂ ਬਾਹਰੋਂ ਵੀ ਆਉਣਗੀਆਂ। ਸਾਡਾ ਜਿੰਨਾ ਵੀ ਅ, ਭਾਈਚਾਰਾ ਵਾ, ਹੋਰ ਵੀ ਜਥੇਬੰਦੀਆਂ ਜਿੰਨੀਆਂ ਵਾਲਮੀਕ ਭਾਈਚਾਰਾ ਵਾ, ਰਵਿਦਾਸ ਭਾਈਚਾਰਾ, ਅਸੀਂ ਸਾਰੇ ਇਕੱਠੇ ਕਰਕੇ, ਕਿਉਂਕਿ ਜਾਤੀਵਾਦ ਦਾ ਸ਼ਬਦ ਆ ਇਹ, ਅਸੀਂ ਇਹਦਾ ਇਹਦੇ ਤੇ ਅਸੀਂ ਕਾਰਵਾਈ ਕਰਾਣੀ ਆ। ਘਰ ਜਾ ਕੇ ਬੋਲਿਆ ਵਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.